ਟਰੈਲੀ ਚੋਰ ਪਾਰਟੀ ਮੁਰਦਾਬਾਦ! ਟਰੈਲੀ ਚੋਰ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਧੂਪੁਰ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਮੈਂ ਸੁੱਚਾ ਸਿੰਘ, ਸਾਬਕਾ ਸਰਪੰਚ, ਇਕਾਈ ਮਲਕੋ ਮਾਜਰਾ, ਭਗਵੰਤ ਮਾਨ ਸਰਕਾਰ ਦੀ ਨਿੰਦਾ ਕਰਦਾ, ਜਿਨ੍ਹਾਂ ਨੇ ਕਿਸਾਨ ਯੂਨੀਅਨ ਨਾਲ ਇੰਨਾ ਚਿਰ ਦਾ 13 ਮਹੀਨੇ ਤੋਂ ਬੈਠੇ ਧਰਨੇ ਦੇ ਵਿੱਚ ਕਿਸਾਨਾਂ ਨਾਲ ਇੰਨਾ ਧੱਕਾ ਕਰਿਆ ਵੀ ਲੀਡਰਾਂ ਨੂੰ ਆਉਂਦੇ ਹੋਏ ਸਰਕਾਰ ਅਰੈਸਟ ਕਰਕੇ ਇਹਨਾਂ ਨੇ ਇਹ ਸਮਾਨ ਦੀ ਸਾਰੀ, ਸਾਡੇ ਕਿਸਾਨਾਂ ਦੇ ਸਮਾਨ ਦੀ ਸਾਰਿਆਂ ਦੀ ਚੋਰੀ ਕਰ ਲਈ ਅਤੇ ਵੱਡਾ ਧੱਕਾ ਕਰਿਆ। ਟਰਾਲੀਆਂ ਚੋਰੀ ਕਰੀਆਂ ਸਾਡੀਆਂ ਤੇ ਹੋਰ ਸਮਾਨ, ਫਰਿੱਜ, ਸਿਲੰਡਰ ਵਗੈਰਾ। ਪੁਲਿਸ ਵਾਲਿਆਂ ਨੇ ਮਿਲ ਕੇ, ਭਗਵੰਤ ਮਾਨ ਦੀ ਸਰਕਾਰ ਨੇ ਸਾਰੀ ਮਿਲ ਜੁਲ ਕੇ ਇਹਨਾਂ ਨਾਲ ਸਾਰਾ ਧੱਕਾ ਕਿਸਾਨਾਂ ਨਾਲ ਕਰਿਆ, ਜਿਹੜਾ ਅਸੀਂ ਪੁਰਜ਼ੋਰ ਇਹਦੀ ਨਿੰਦਾ ਕਰਦੇ ਹਾਂ।
ਹਾਂਜੀ।
ਮੇਰਾ ਨਾਮ ਪਿੰਡ ਗੁਰਪ੍ਰੀਤ ਸਿੰਘ ਸੋਨੀ, ਪਿੰਡ ਮਲਕੋ ਮਾਜਰਾ, ਸਿੱਧੂਪੁਰ ਯੂਨੀਅਨ ਦਾ ਪ੍ਰਧਾਨ ਜੀ। ਜਿਹੜਾ ਸਾਡਾ ਮਸਲਾ ਤਾਂ ਇਹ ਸੈਂਟਰ ਨਾਲ ਤਾਂ ਐਮਐਸਪੀ ਦਾ, ਪੰਜਾਬ ਸਰਕਾਰ ਨੇ ਤਾਂ ਵਿੱਚ ਐਵੇਂ ਧੱਕਾ ਕਰਿਆ ਸਾਡੇ ਨਾਲ। ਇਹ ਬੀਜੇਪੀ ਦੀ ਬੀ ਟੀਮ ਹੈ। ਭਗਵੰਤ ਮਾਨ ਨੇ ਉੱਥੇ ਬੈਠੇ ਕਿਸਾਨਾਂ ਤੇ ਧੱਕਾ ਕਰਿਆ। ਜਦ ਚੰਡੀਗੜ੍ਹ ਤੋਂ ਮੀਟਿੰਗ ਤੇ ਬੁਲਾ ਲਏ, ਇੱਕ ਪਾਸੇ ਤਾਂ ਮੀਟਿੰਗਾਂ ਕਰਦੇ ਨੇ, ਦੂਜੇ ਪਾਸੇ ਜਦ ਉੱਥੋਂ ਵੜਨ ਲੱਗੇ ਮੋਹਾਲੀ 'ਚ ਤਾਂ ਇਹਨਾਂ ਸਾਰੇ ਕਿਸਾਨ ਗ੍ਰਿਫਤਾਰ ਕਰ ਲਏ। ਬਾਕੀ ਜਿਹੜੇ ਉੱਥੇ ਬੈਠੇ ਤੇ ਜੀ, ਉਹਨਾਂ ਨੂੰ ਧੱਕਾ ਕਰਿਆ। ਰਾਤ ਨੂੰ ਟਰੈਲੀਆਂ ਚੋਰੀ ਕਰਾਈਆਂ, ਜਿਹੜੇ ਐਮਐਲਏ ਦੇ ਘਰੋਂ, ਉਹਦੇ ਸਰਪੰਚ ਦੇ ਘਰੋਂ ਨਿਕਲੀਆਂ ਨੇ ਜੀ। ਅਸੀਂ ਜੇ ਹੁਣ ਸਾਡੇ ਪਿੰਡ 'ਚ ਆਉਣਗੇ ਆਮ ਆਦਮੀ ਦਾ ਕੋਈ ਵੀ ਲੀਡਰ, ਅਸੀਂ ਉਹਦਾ ਵਿਰੋਧ ਤਾਂ ਕਰਾਂਗੇ। ਉਹ ਜੇ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਆਪ ਹੋਊਗਾ। ਸਾਡੇ ਪਿੰਡ 'ਚ ਕੋਈ ਆਮ ਆਦਮੀ ਦਾ ਲੀਡਰ ਨਾ ਆਵੇ।
ਇਹ ਹੋਰ ਪਾਰਟੀਆਂ ਨੇ ਕਰਿਆ ਕਿ ਸਿਰਫ ਆਮ ਪਾਰਟੀ ਵਾਲਿਆਂ ਨੇ?
ਆਮ ਆਦਮੀ ਪਾਰਟੀ ਦਾ ਕਰਿਆ ਜੀ, ਉਹਨਾਂ ਨੇ ਧੱਕਾ ਕਰਿਆ, ਹੋਰ ਨੇ ਕਿਸੇ ਨੇ ਕਰਿਆ ਨਹੀਂ। ਚਲੋ ਧਰਨੇ ਲੱਗਦੇ ਰਹੇ ਨੇ, ਆਹ ਪਹਿਲੀ ਵਾਰ ਹੋਇਆ ਵੀ ਚੱਕ ਕੇ ਉੱਥੋਂ ਕਿਸਾਨਾਂ ਨੂੰ ਰਾਤ ਨੂੰ ਟਰੈਲੀਆਂ ਵੀ ਲੈ ਗਏ, ਚੱਕ ਚੱਕ ਕੇ ਸਾਰਾ ਕੁਝ ਲੈ ਗਏ, ਧੱਕਾ ਕਰਿਆ ਜੀ। ਬੰਦੇ ਸਾਡੇ ਜੇਲ੍ਹਾਂ 'ਚ ਨੇ ਹੁਣ ਵੀ। ਸਾਡੇ ਫਤਿਹਗੜ੍ਹ ਜ਼ਿਲ੍ਹੇ ਦਾ ਹੀ ਖੋਜੇ ਮਾਜਰੇ ਦਾ ਮੁੰਡਾ ਗੱਗੀ, ਉਹ ਜੇਲ੍ਹ 'ਚ ਬੈਠਾ ਰੋਪੜ ਜੀ, 6 ਦਿਨ ਤੋਂ ਉਹ ਵੀ ਭੁੱਖ ਹੜਤਾਲ ਤੇ ਬੈਠਾ। ਇਹ ਸਾਰੇ ਸਾਡੀ ਮੰਗ ਆ ਵੀ ਜਿਹੜੇ ਕਿਸਾਨ ਫੜੇ ਨੇ ਹੁਣ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਕਰਿਆ ਜਾਵੇ।
ਤੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਖਾਸ ਤੌਰ ਤੇ ਭਗਵੰਤ ਮਾਨ ਦੀ ਸਰਕਾਰ ਦੀ ਖਾਸ ਤੌਰ ਤੇ ਨਿੰਦਾ ਕਰਦੇ ਹਾਂ, ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਜੋ ਉਹਨਾਂ ਨੇ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਜੋ ਕੁਝ ਵੀ ਹੋਇਆ ਹੈ, ਉਹ ਪੰਜਾਬ ਸਰਕਾਰ ਦੀ ਸਹਿ ਤੇ ਹੋਇਆ ਹੈ। ਇਹ ਕੇਂਦਰ ਸਰਕਾਰ ਦੀ ਬੀ ਟੀਮ ਹੈ, ਉਹਦੀ ਸਹਿ ਤੇ ਸਭ ਕੁਝ ਹੋ ਰਿਹਾ ਹੈ। ਅਸੀਂ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਪਿੰਡ 'ਚ ਵੜਨ ਨਹੀਂ ਦਿਆਂਗੇ। ਪੁਰਜ਼ੋਰ ਸ਼ਬਦਾਂ 'ਚ ਅਸੀਂ ਉਹਦਾ ਵਿਰੋਧ ਕਰਾਂਗੇ। ਜੋ ਕੁਝ ਵੀ ਸਾਡੇ ਚਾਹੇ ਪਰਚੇ ਦਰਜ ਹੋਣ, ਜੋ ਕੁਝ ਵੀ ਹੋਵੇ, ਅਸੀਂ ਉਹ ਕਰਨ ਨੂੰ ਤਿਆਰ ਹਾਂ, ਪਰ ਅਸੀਂ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਪਿੰਡ 'ਚ ਵੜਨ ਨਹੀਂ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਪਿੰਡ ਮਲਕ ਮਾਜਰਾ ਦਾ ਵਾਸੀ ਹਾਂ। ਤੇ ਜੋ ਅੱਜ ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਕਰ ਰਹੀ ਹੈ, ਇਹ ਬਹੁਤ ਜ਼ਿਆਦਾ ਨਿੰਦਣਯੋਗ ਹੈ, ਕਿਉਂਕਿ ਦੇਖਿਆ ਜਾਂਦਾ ਹੈ ਕਿ ਸਾਡੇ ਨਾਲ ਦੇ ਸਾਥੀ, ਜਿਵੇਂ ਕਿ 25 ਜਾਣੇ ਸਾਡੇ ਸਾਥੀ ਰੋਪੜ ਜੇਲ੍ਹ ਵਿੱਚ ਕੈਦ ਨੇ, ਉਹਨਾਂ ਚੋਂ ਸੱਤ ਜਣਿਆਂ ਨੇ ਭੁੱਖ ਹੜਤਾਲ ਵੀ ਕੀਤੀ ਹੋਈ ਹੈ ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਉਹ ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਉਹਨਾਂ ਨੂੰ ਰਿਹਾ ਕਰੇ ਤੇ ਆਪਣੇ ਇਹ ਕੰਮਾਂ ਤੋਂ ਇਹ ਬਾਜ਼ ਆਵੇ, ਨਹੀਂ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਜ਼ਿਆਦਾ ਤਿੱਖਾ ਕਰਾਂਗੇ।
ਭਗਵੰਤ ਮਾਨ ਨੇ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਤੇ ਕਿਸਾਨਾਂ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਵੀ ਦਿਨ ਰਾਤ ਕਰ ਦੂੰਗਾ, ਇਹਨਾਂ ਨਾਲ ਮਦਦ ਕਰ ਦੂੰਗਾ, ਪਰ ਲੋਕਾਂ ਨੂੰ ਜੋ ਇਹਨੇ ਆਪਣਾ ਕਰਿਆ ਉਹ ਕਰਕੇ ਨਹੀਂ ਦਿਖਾਇਆ। ਜਿੰਨੇ ਵੀ ਵਾਅਦੇ ਕਰੇ ਤੇ ਉਹਨਾਂ ਤੋਂ ਇਹ ਤੋਂ ਮੁੱਕਰ ਗਿਆ। ਤੇ ਜੋ ਆਹ ਵੱਡਾ ਕਾਂਡ ਹੋਇਆ ਸ਼ੰਭੂ ਬਾਰਡਰ ਤੇ, ਘਨੌਰੀ ਬਾਰਡਰ ਤੇ, ਇਹ ਬਹੁਤ ਨਿੰਦਾਯੋਗ ਹੈ, ਕਿਉਂਕਿ ਦਿਨ 'ਚ ਉਹਨਾਂ ਨੂੰ ਬੁਲਾ ਕੇ ਮੀਟਿੰਗ ਕੀਤੀ, ਉਹ ਤੋਂ ਬਾਅਦ ਇਹਨੇ ਉਹਨਾਂ ਦੇ ਪਿੱਠ ਪਿੱਛੇ ਛੁਰਾ ਹੀ ਮਾਰਿਆ, ਕਿਉਂਕਿ ਰਾਤੋਂ ਰਾਤ, ਕਿਉਂਕਿ ਸਾਡੇ ਕਿਸਾਨਾਂ ਦੀ ਉੱਥੇ ਗਿਣਤੀ ਬਹੁਤ ਘੱਟ ਸੀਗੀ, ਇਹਦੇ ਕਰਕੇ ਫੋਰਸ ਬਹੁਤ ਜ਼ਿਆਦਾ ਸੀਗੀ, 3-4 ਹਜ਼ਾਰ ਦੇ ਕਰੀਬ ਫੋਰਸ ਉੱਥੇ ਲਾਈ ਗਈ ਸੀ, ਜਿਨ੍ਹਾਂ ਨੇ ਟੈਂਟ ਪਾੜ ਤੇ ਉਹਨਾਂ ਦੇ ਬੰਦੇ ਕੁੱਟੇ, ਵਿੱਚ ਸਮਾਨ ਸਮੂਨ ਖਿਲਾਰਤਾ, ਆਟਾ, ਚੀਨੀ, ਜੋ ਵੀ ਭਾਂਡੇ ਬਰਤਨ, ਜੋ ਵੀ ਸਿਲੰਡਰ ਸੀਗੇ ਸਾਰੇ ਚੱਕ ਕੇ ਲੈ ਗਏ, ਪੁਲਿਸ ਵਾਲੇ ਵੀ ਲੈ ਗਏ ਚੱਕ ਕੇ, ਵਿੱਚ ਉਹਨਾਂ ਦਾ ਵੀ ਹੱਥ ਹੈ ਵਿੱਚ। ਤੇ ਉਹ ਟਰਾਲੀਆਂ, ਟਰੈਕਟਰ ਉਹਨਾਂ ਨੂੰ ਵੀ ਨੁਕਸਾਨ ਬਣਾਇਆ, ਕਾਫੀ ਟਰਾਲੀਆਂ ਸਾਡੀਆਂ ਚੋਰੀ ਵੀ ਹੋ ਗਈਆਂ, ਕਿਸਾਨਾਂ ਤੇ ਪਰਚੇ ਵੀ ਦਰਜ ਹੋਏ ਨੇ। ਪਰ ਇਹ ਬਹੁਤ ਘਿਨਾਉਣੀ ਹਰਕਤ ਇਹ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ ਖੁਦ, ਕਿਉਂਕਿ ਸੀਐਮ ਹੈ ਪੰਜਾਬ ਦਾ ਇਹ, ਇਹਦਾ ਹੱਕ ਬਣਦਾ ਸੀ ਇਹਨਾਂ ਦੀ ਰਾਖੀ ਕਰਨਾ, ਨਾ ਕਿ ਇਹਨਾਂ ਤੇ ਜ਼ੁਲਮ ਕਰਨਾ। ਅਕਾਲੀ ਤੇ ਕਾਂਗਰਸੀਆਂ ਨੇ ਲੁੱਟੇ, ਮੈਂ ਕਹਿੰਦਾ ਜਿੰਨੇ ਇਹਨਾਂ ਨੇ ਲੁੱਟੇ ਤੇ ਕੁੱਟੇ ਨੇ, ਇਹੋ ਜਿਹੀ ਭੈੜੀ ਸਰਕਾਰ ਹਾਲ ਤੱਕ ਕਦੇ ਨਹੀਂ ਆਈ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਿੱਧੂਪੁਰ ਯੂਨੀਅਨ ਜਿੰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਟਰਾਲੀ ਚੋਰ ਪਾਰਟੀ ਮੁਰਦਾਬਾਦ! ਟਰਾਲੀ ਚੋਰ ਪਾਰਟੀ ਮੁਰਦਾਬਾਦ!